ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਸਿੱਧੀ ਭਾਣਾ ਹੋ ਕੇ ਅੱਗੇ ਕੋਟ ਸੁਖੀਆ ਚਮੇਲੀ ਵੱਲ ਨੂੰ ਲੰਘਦੀ ਹੈ। ਹਾਈਵੇ ਨੇੜ ਜੇ ਆਪਾਂ ਗੱਲ ਕਰੀਏ ਦੋਸਤੋ ਤਾਂ ਪੱਕਾ ਪਿੰਡ ਜਿਹੜਾ ਆਉਂਦਾ ਉੱਥੋਂ ਸੜਕ ਆਉਂਦੀ ਹੈ। ਫਰੀਦਕੋਟ ਤੋਂ ਜਾਂ ਬਠਿੰਡੇ ਤੋਂ ਕਹਿ ਲਓ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਹਾਈਵੇ ਜਾਂਦਾ ਉਹ ਤੋਂ ਮਸਾਂ 4 ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਬਹੁਤ ਵੀਡੀਓ ਬਣਾਈਆਂ ਇਸ ਭਰਾ ਕੋਲੋਂ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ ਤੇ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੋ ਨਗ ਦਿਖਾ ਰਿਹਾ, ਦੋਨੇ ਵੱਛੀਆਂ ਕਵਾਂਗੇ। ਇੱਕ ਤਾਂ ਇਹ ਆ ਵੀ ਹੋਰ 5-7 ਦਿਨਾਂ 'ਚ ਦੁੱਧ ਤੇ ਆ ਜਾਣੀ ਹੈ ਤੇ ਦੂਜੀ ਜਿਹੜਾ ਭਰਾ ਖਰੀਦੂਗਾ ਇੱਕ ਨਗੀਨਾ ਹੀ ਹੈ, ਉਹ ਗੱਭਣ ਕਰਵਾ ਲੂਗਾ। ਸੋ ਆਓ ਜਾਣਕਾਰੀ ਲਈਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਪਸ਼ੂ ਪਸੰਦ ਆਉਣਾ ਤੁਹਾਨੂੰ ਤੇ ਉਹਦੀ ਤਸੱਲੀ ਕਰਨ ਦਾ ਹੱਕ ਵੀ ਤੁਹਾਡਾ, ਸੋ ਆਪਦੀ ਸਮਝ ਨਾਲ ਖਰੀਦਿਓ। ਮਿਲਦੇ ਆ ਬਾਈ ਨੂੰ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਆਈ ਜਾਂਦੇ ਪਸ਼ੂ ਰੂਟੀਨ 'ਚ ਬਾਈ?
ਹਾਂ ਬਾਈ, ਪਸ਼ੂ ਬਹੁਤ ਆ, ਰੋਜ਼ਾਨਾ ਹੀ ਆਈ ਜਾਂਦੇ, ਰੋਜ਼ਾਨਾ ਸੇਲ ਹੋਈ ਜਾਂਦੇ ਬਾਈ।
ਪਹਿਲੇ ਨੰਬਰ ਤੇ ਵੈੜ ਤੇਰੇ ਨਾਲ ਹੀ ਖੜੀ ਹੈ ਬਾਈ, ਕਿੰਨਵਾਂ ਸੂਆ?
ਇਹ ਬਾਈ ਜੀ ਪਹਿਲਾ ਸੂਆ ਤੇ ਦੋ ਦੰਦ ਰੀਜਨਲ।
ਕਿੰਨੇ ਦਿਨ ਲੈ ਜੂ ਅੰਦਾਜ਼ਾ?
ਇਹਦੇ ਬਾਈ ਜੀ 26 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ, ਜੇ ਫਿਰ 5-7 ਦਿਨ ਲੈ ਸਕਦੀ ਹੈ।
ਹਾਂ, 5-7 ਦਿਨ, 5-7 ਦਿਨ ਆਰਾਮ ਨਾਲ ਲੈ ਜੂ।
ਰੇਟ ਕੀ ਰਹੂਗਾ ਇਹਦਾ?
ਇਹਦਾ ਲੈਣ ਦੇ ਦਾ ਮੁੱਲ ਬਾਈ 78,000 ਰੁਪਈਆ।
ਖੋਲੀ ਇਹਨੂੰ। ਦੋਸਤੋ, 78,000 ਰੇਟ ਹੈ। ਜਿਹੜਾ ਭਰਾ ਖਰੀਦੇ ਜਰਸੀ ਤੇ ਕੰਮ ਕਰਿਓ, ਇਦਾਂ ਦੀ ਵੈੜ ਤੋਂ ਤੁਹਾਡੇ ਕੋਲ ਸੋਹਣੀ ਵੈੜ ਜਰਸੀ ਦੇ ਵਿੱਚ ਤਿਆਰ ਹੋ ਜੂਗੀ। ਇਹ ਦੋ ਦੰਦ ਵੱਛੀ, ਹਜੇ ਛੋਟੀ ਉਮਰ ਦਾ ਬੱਚਾ, ਥਣ ਹੱਥੀਂ ਚੁਆਈ ਵਾਲੇ ਹੈ, ਕੱਦ ਜਰਸੀ ਗਾਵਾਂ ਵਾਲਾ ਹੈ, ਹਵਾਨਾ ਸੋਹਣਾ ਹੈ, ਥਣ ਬਹੁਤ ਸੋਹਣਾ ਲੱਗਾ ਦੋਸਤੋ। ਤੁਸੀਂ ਮਿਲਕਿੰਗ ਕਰੋਗੇ ਮਨ ਖੁਸ਼ ਕਰੂਗੀ ਕਰਮਾਂ ਵਾਲੀ, ਇਦਾਂ ਦਾ ਥਣ ਦਾ ਸਾਈਜ਼ ਆ, ਹਵਾਨਾ ਫਿਕਸ ਜਿਹਾ, ਹਜੇ ਦਿਨ 5-7 ਲੈਂਦੀ ਹੈ ਸੂਣ ਚ। ਹਾਈਟ ਮੈਂ ਦੁਬਾਰਾ ਦੱਸ ਦਿਆਂ ਵੀ ਜਰਸੀ ਵਹਿੜਾਂ ਵਾਲੇ ਹਿਸਾਬ ਤੇ ਜੱਜਮੈਂਟ ਕਰਿਓ ਜਿਹੜਾ ਵੀ ਭਰਾ ਖਰੀਦਣਾ ਚਾਹਵੇ। ਉੱਤੋਂ ਸਿੱਧੀ ਹੈ, ਬਿਲਕੁਲ ਸੋਹਣੀ ਹੈ। ਇਹ ਪਹਿਲੇ ਨੰਬਰ ਤੇ। ਇਸ ਤੋਂ ਇਲਾਵਾ ਇੱਕ ਵੱਛੀ ਹੋਰ ਬਹੁਤ ਸੋਹਣੀ। ਜਸਵੰਤ ਬਾਈ, ਇਹ ਦੰਦੋਂ ਕਿਵੇਂ ਵੱਛੀ?
ਇਹ ਦੰਦੋਂ ਬਾਈ ਖੀਰੀ ਆ।
ਠੀਕ ਹੈ।
ਅੱਜ 14 ਮਹੀਨੇ ਤੇ 7 ਕੁ ਦਿਨਾਂ ਦੀ ਹੋ ਗਈ ਆ।
ਠੀਕ ਹੈ।
ਤੇ ਫਾਰਮ ਚੋਂ ਲਈ ਆ, ਖੁੱਲੀ ਫਿਰਦੀ ਸੀ, ਆਪਾਂ ਹੀ ਰੱਸਾ ਪਾਇਆ, ਪਰਸੋਂ ਚੌਥੇ ਦੇ ਆਈ ਆਪਣੇ ਕੋਲੇ ਬਾਈ।
ਅੱਛਾ, ਕੀ ਰੇਟ ਰਹੂ ਇਹਦਾ?
ਹਾਂਜੀ। ਰੇਟ ਬਾਈ ਜੀ ਇਹਦਾ ਲੈਣ ਦੇਣ ਮੁੱਲ 42,000 ਰੁਪਇਆ।
ਇਹਦੀ ਹਜੇ AI ਤਾਂ ਨਹੀਂ ਹੋਈ?
ਨਹੀਂ ਬਾਈ, ਹਜੇ ਨਹੀਂ ਹੋਈ ਬਾਈ।
ਠੀਕ ਹੈ। ਸੋ ਦੋਸਤੋ, ਛੋਟੀ ਉਮਰ ਦਾ ਬੱਚਾ, ਢਾਂਚਾ ਸੋਹਣਾ, ਖੁੱਲੀ ਫਿਰਦੀ ਆਈ ਆ ਤੇ ਬੰਨਣ ਦੀ ਬਣਦੀ ਹਲਕਤ।
ਹਾਂਜੀ, ਇਹ ਭਾਈ ਬਹੁਤ ਆ ਬਾਈ, ਜੇ ਖੁੱਲੀ ਛੱਡਦੇ ਫਿਰ ਉਹ ਉਹਦੇ ਵੜ ਜਾਂਦੀ ਆ ਕੇ।
ਅੱਛਾ, ਸੋ ਦੋਸਤੋ ਥੱਲਿਓਂ ਬੜੀ ਸਾਫ ਸੁਥਰੀ ਵੱਛੀ, 42,000 ਰੇਟ ਹੈ।
ਹਾਂਜੀ, ਭਾਈ ਦੀ ਬੱਲੇ
ਦੇਖੋ ਨਗ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਸਕਦੇ ਹੋ ਤੁਸੀਂ।
ਲਿਆਉਣਾ ਬਾਈ ਨੂੰ ਕੱਢ।
ਸੋ ਢਾਂਚਾ ਦੇਖੋ, ਬਿਊਟੀ ਦੇਖੋ, ਥੱਲੋਂ ਵੀ ਬਹੁਤ ਸੋਹਣੀ ਵੈੜ ਆ ਦੋਸਤੋ। ਇਹ ਥਣਾਂ ਵਾਲੇ ਪੱਖ ਤੋਂ ਤੁਸੀਂ ਇੱਥੋਂ ਇਹਦੀ ਫੇਰ ਬਣਾਵਟ ਦੇਖੋ। 42,000 ਬਾਈ ਨੇ ਡਿਮਾਂਡ ਰੱਖੀ ਹੈ, ਨਗੀਨਾ ਹੀ ਹੈ। ਜਿਹਨੂੰ ਪਸੰਦ ਆਵੇ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ। ਚੈੱਕ ਕਰਾਉਣ ਦੀ ਲੋੜ ਲੱਗੇ ਬੇਸ਼ੱਕ ਅੰਦਰੋਂ ਚੈੱਕ ਵੀ ਕਰਾ ਲਿਓ, ਤੁਹਾਡੀ ਆਪਦੀ ਖੁਸ਼ੀ ਹੈ। ਬੱਚਾ ਛੋਟੀ ਉਮਰ ਦਾ, ਪਰ ਫਿਰ ਵੀ ਤਸੱਲੀ ਆਪਦੀ ਕਰ ਸਕਦੇ ਹੋ ਤੁਸੀਂ।
ਸੋ ਇਹ 2 ਨੰਬਰ ਤੇ ਵੈੜ ਤੁਹਾਨੂੰ ਦਿਖਾਉਣੀ ਸੀ। ਖੁੱਲੀ ਫਿਰਦੀ ਕਰਕੇ ਥੋੜੀ ਬਹੁਤ ਮਸਤੀ ਕਰਦੀ ਹੈ, ਇਹ ਨਹੀਂ ਗੱਲ ਵੀ ਤੁਸੀਂ ਬੰਨ ਕੇ ਰੱਖੋ ਤਾਂ ਕੋਈ ਤੰਗ ਪਰੇਸ਼ਾਨ ਕਰੂਗੀ, ਕਿਉਂਕਿ ਜਾਤ ਬਰੀਡ ਸੋਹਣੀ ਹੈ। ਥਣ ਚਾਰ ਹੀ ਦਿੰਦੇ ਆ, ਸੋਹਣੇ ਦਿਸਦੇ ਆ ਥਣ। ਮੈਂ ਇੱਕ ਵਾਰ ਤੁਹਾਨੂੰ ਦਿਖਾਵਾਂ ਇਹਦੇ ਥਣ, ਇਸ ਤਰ੍ਹਾਂ ਦੇ ਥਣ ਆ ਦੋਸਤੋ ਇਹਦੇ। ਸੋ ਇਹਦਾ ਰੇਟ 42,000। ਤੇ ਨਾਲ ਇੱਕ ਵੈੜ ਦੋਸਤੋ ਪਹਿਲਾ ਸੂਆ ਸੂਣ ਵਾਸਤੇ ਤਿਆਰੀਆਂ ਫੜਦੀ ਆਉਂਦੀ ਹੈ, ਇਹ ਵੀ ਬਹੁਤ ਸੋਹਣੀ।
ਦੰਦ ਵੀ ਵਿਖਾ ਦਾਂਗੇ ਬਾਈ, ਕੋਈ ਭੈਣ ਭਰਾ ਨੇ ਦੰਦ ਵੇਖਣੇ ਹੋਣ।
ਇਹਦੇ ਵੀ ਦੰਦ ਬਾਈ ਕਹਿੰਦਾ ਦਿਖਾ ਦਈਏ, ਸੋ ਆਪਾਂ ਵੀਡੀਓ 'ਚ ਕਨਫਰਮ ਕਰ ਲੈਂਦੇ ਹਾਂ। ਸਹੀ ਹੈ। ਸੋ ਦੋ ਦੰਦ ਦੋਸਤੋ ਇਹ ਵੱਛੀ। ਠੀਕ ਆ ਬਾਈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਨਗ ਸੀਗੇ ਜਿਹੜੇ ਵਿਕਰੀ ਵਾਲੇ ਸੀ। ਧੰਨਵਾਦ ਵੀਡੀਓ ਦੇਖਣ ਲਈ।